ਆਮ ਆਦਮੀ ਪਾਰਟੀ ਮੁਰਦਾਬਾਦ, Punjab ਸਰਕਾਰ ਮੁਰਦਾਬਾਦ।
ਆਪਾਂ ਨੂੰ ਸਾਰਿਆਂ ਨੂੰ ਭਰਾਵਾਂ ਨੂੰ ਇਹ ਗੱਲ ਦਾ ਪਤਾ ਹੈ ਵੀ ਜੋ ਆਪਣੇ ਜੂਨ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ ਹੋਇਆ ਸੀਗਾ, ਉਹਦੇ ਵਿੱਚ ਆਪਾਂ ਨੂੰ ਧੱਕੇ ਨਾਲ ਇਹਨਾਂ ਨੇ ਹਰਾਤਾ, ਜੋ ਕਿ ਆਪਾਂ ਅੱਠ ਨੌ ਸੌ ਵੋਟ ਤੇ ਉੱਥੇ ਜਿੱਤ ਰਹੇ ਸੀਗੇ। ਦੋ ਰਾਉਂਡਾਂ ਤੋਂ ਬਾਅਦ ਉਹਨਾਂ ਨੇ ਗਿਣਤੀ ਵੀ ਨਹੀਂ ਕੀਤੀ ਤੇ ਬਾਹਰ ਕੱਢਤੇ ਧੱਕੇ ਨਾਲ। ਇਸ ਕਰਕੇ ਅੱਜ ਉਸ ਰੋਸ ਮੁਜ਼ਾਹਰੇ ਦੇ ਵਿੱਚ ਆਪਾਂ ਇਕੱਠੇ ਹੋਏ ਆ ਵੀ ਸਰਕਾਰ ਦੇ ਖਿਲਾਫ ਵੀ ਐਡਾ ਧੱਕਾ ਜਿਹੜਾ ਇਹਨਾਂ ਨੇ ਕੀਤਾ, ਗਾਂਹ ਨੂੰ ਕਿਹੜਾ ਸਰਕਾਰਾਂ ਨਹੀਂ ਆਉਣੀਆਂ, ਸਮਾਂ ਇੱਕ ਸਾਲ ਦਾ ਰਹਿ ਗਿਆ। ਉਹ ਤੋਂ ਬਾਅਦ ਅਸੀਂ ਲੜ ਕਰਕੇ ਕਹਿੰਦੇ ਆ ਕਾਗਜ਼ ਰਿਜੈਕਟ ਨਹੀਂ ਕਰਾਉਣੇ, ਸਾਡੇ ਬਰੋਬਰ ਕਾਗਜ਼ ਭਰਿਆ ਕਰਨ, ਫੇਰ ਇਲੈਕਸ਼ਨ ਲੜ ਲੜ ਕੇ ਵਿਖਾਇਆ ਕਰਾਂਗੇ। Punjab ਸਰਕਾਰ ਮੁਰਦਾਬਾਦ, Punjab ਸਰਕਾਰ ਮੁਰਦਾਬਾਦ, Punjab ਸਰਕਾਰ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਪਾਰਟੀ ਮੁਰਦਾਬਾਦ, ਆਮ ਪਾਰਟੀ ਮੁਰਦਾਬਾਦ। ਤੁਹਾਡਾ ਐਮਐਲਏ ਮੁਰਦਾਬਾਦ, ਤੁਹਾਡਾ ਐਮਐਲਏ ਮੁਰਦਾਬਾਦ। ਇਸ ਸ਼ਹਿਰ ਦੀਆਂ ਅਸੀਂ ਬੂਥਾਂ ਲਵਾ ਕੇ ਛੱਡਾਂਗੇ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, Punjab ਸਰਕਾਰ ਮੁਰਦਾਬਾਦ, Punjab ਸਰਕਾਰ ਮੁਰਦਾਬਾਦ।
ਉਹਦਾ ਇਹ ਆ ਵੀ ਪਹਿਲਾਂ ਵੀ ਤੁਹਾਨੂੰ ਪਤਾ ਹੀ ਹੈ ਕਿ ਨੋਮੀਨੇਸ਼ਨ ਵੇਲੇ ਵੀ ਘੱਟੋ ਘੱਟ ਨੌ ਜਿਹੜੀਆਂ ਬਲਾਕ ਸੰਮਤੀਆਂ ਸੀ, ਬਾਜਾਖਾਨਾ, ਬਰਗਾੜੀ, ਡੋੜ, ਦਵੜੀ ਖਾਨਾ, ਰੋੜੀ ਕਪੂਰਾ, ਹੋਰ ਵੀ ਇਹੋ ਜਿਹੜੀਆਂ ਕਿ ਜਿੱਥੇ ਕਿ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੁੰਦੀਆਂ ਸੀ, ਬਿਨਾਂ ਕਿਸੇ ਕਾਰਨ ਸਾਰੇ ਕੁਝ ਪੇਪਰ ਨਾਲ ਲੱਗੇ ਸੀਗੇ, ਚੁੱਲ੍ਹਾ ਟੈਕਸ ਬਕਾਇਦਾ ਨਾਲ ਲੱਗੇ, ਸਾਰਾ ਐਫੀਡੇਵਿਟ ਲੱਗੇ, ਬਿਨਾਂ ਕਾਰਨ ਉਹ ਉੱਥੇ ਰੱਦ ਕਰਤੀਆਂ। ਪਹਿਲਾਂ ਤਾਂ ਉਦੋਂ ਇਹਨਾਂ ਨੇ ਧੱਕਾਸ਼ਾਹੀ ਗੁੰਡਾਗਰਦੀ ਕੀਤੀ। ਹੁਣ ਜਿਹੜਾ ਆਪਣੇ ਸਰਪੰਚ ਸਾਹਿਬ ਦੀ ਨੂੰਹ ਰਾਣੀ ਇੱਥੇ ਬਾਜੇਖਾਨੇ ਵਾਲੇ ਦੀ ਖੜੀ ਸੀ, ਜਿਹੜੀ ਪਰਮਜੀਤ ਕੌਰ, ਜਿਹੜੀ ਕਿ ਵੱਡੀ ਕਰਮਜੀਤ ਕਰਮਜੀਤ ਕੌਰ, ਜਿਹੜੀ ਕਿ ਵੱਡੀ ਗਿਣਤੀ 'ਚ ਉਹ ਜਿੱਤਦੀ ਸੀ। ਇਹ ਫੈਸਲਾ ਹੋਇਆ ਸੀ ਵੀ ਬਾਰਾਂ ਟੇਬਲ ਹੈ, ਸਾਰੀਆਂ ਪਾਰਟੀਆਂ ਦੇ ਬਾਰਾਂ ਬਾਰਾਂ ਕਾਊਂਟਿੰਗ ਏਜੰਟ ਉੱਥੇ ਟੇਬਲਾਂ ਤੇ ਬੈਠਣਗੇ, ਗਿਣਤੀ ਕਰਾਉਣਗੇ। ਜਦੋਂ ਗਿਣਤੀ ਬਲਾਕ ਸੰਮਤੀਆਂ ਦੀ ਹੋ ਗਈ, ਦੇਖੋ ਬਾਜੇਖਾਨੇ ਜ਼ੋਨ ਚੋਂ ਰੋਮਾਣਾ ਅਜੀਤ ਸਿੰਘ ਉਹ ਬਲਾਕ ਸੰਮਤੀ 'ਚ ਵੀ ਜਿੱਤੇ ਆ, ਬਾਜੇਖਾਨੇ 'ਚੋਂ ਪੰਜ ਸੌ ਵੋਟ ਵੱਧ ਗਈ। ਜੋ ਝੱਖੜ ਵਾਲਾ ਬਲਾਕ ਸੰਮਤੀ ਚਾਰ ਪਿੰਡ, ਉਹ ਵੀ ਅਕਾਲੀ ਦਲ ਜਿੱਤਿਆ। ਸਾਰੇ ਪਿੰਡਾਂ ਅਕਾਲੀ ਦਲ ਦੀ ਵੋਟ ਵੱਧ ਗਈ ਬਲਾਕ ਸੰਮਤੀ ਵੇਲੇ। ਤੇ ਫਿਰ ਜ਼ਿਲ੍ਹਾ ਪ੍ਰੀਸ਼ਦ ਵੇਲੇ ਕੀ ਹੋ ਗਿਆ? ਜਦੋਂ ਗਿਣਤੀ ਹੋਈ ਤਾਂ ਇਹਨਾਂ ਨੇ ਦੇਖੋ ਕਿੰਨੀ ਗੁੰਡਾਗਰਦੀ ਹੈ, ਕਿੰਨੀ ਧੱਕੇਸ਼ਾਹੀ ਹੈ। ਸਣੇ ਆਰ ਓ, ਏ ਆਰ ਓ, ਸਣੇ ਡੀਐਸਪੀ, ਸਣੇ ਪੁਲਿਸ ਪ੍ਰਸ਼ਾਸਨ, ਬਾਰਾਂ ਟੇਬਲ ਆ ਉੱਥੇ, ਬਾਰਾਂ ਕਾਊਂਟਿੰਗ ਏਜੰਟ ਚਾਹੀਦੇ ਸੀ। ਛੇ ਬੰਦਿਆਂ ਨੂੰ ਇਹ ਕਹਿ ਕੇ ਤੁਹਾਡੇ ਬਲਾਕ ਸੰਮਤੀ ਦੇ ਗਿਣਤੀ ਹੋ ਗਈ, ਤੁਸੀਂ ਚਲੋ, ਛੇ ਰਹਿ ਗਏ। ਬਾਰਾਂ ਟੇਬਲਾਂ ਤੇ ਉਹਨਾਂ ਨੇ ਜਿਹੜੇ ਬਕਸੇ ਖੋਲ੍ਹ ਲਏ ਤੇ ਉੱਥੇ ਛੇ ਹੀ ਬੰਦੇ ਰਹਿਣ ਦਿੱਤੇ, ਬਾਹਰ ਕੱਢਤੇ। ਇੰਨਾ ਤਾਂ ਕਿਤੇ ਦੇਖਿਆ ਹੀ ਨਹੀਂ ਸੀ ਇਸ ਤਰ੍ਹਾਂ ਦੀ ਗੁੰਡਾਗਰਦੀ, ਇਸ ਧੱਕੇਸ਼ਾਹੀ ਵੀ ਤੁਸੀਂ ਗਿਣਤੀ, ਇੱਕ ਫੈਸਲਾ ਹੋ ਗਿਆ ਸਾਰਿਆਂ ਦਾ ਵੀ ਬਾਰਾਂ ਟੇਬਲਾਂ ਤੇ ਬਾਰਾਂ ਬੰਦੇ ਰਹਿਣਗੇ, ਉੱਥੇ ਬੰਦੇ ਗਿਣਤੀ ਵਾਲੇ ਛੇ ਹੀ ਰਹਿ ਗਏ ਤੇ ਛੇ ਉਹਨਾਂ ਨੇ ਇੱਕ ਧੱਕੇ ਨਾਲ ਪੁਲਿਸ ਨੇ, ਪ੍ਰਸ਼ਾਸਨ ਨੇ, ਏਆਰਓ ਦੇ ਰਲ ਕੇ ਸਾਰਿਆਂ ਨੇ, ਡੀਐਸਪੀ ਦੇ ਉੱਥੇ ਸਹਿਮਤ ਸਾਰਿਆਂ ਨੇ, ਉਸ ਨੇ ਪੁਲਿਸ ਨੇ ਧੱਕੇ ਨਾਲ ਉਹ ਕਾਊਂਟਿੰਗ ਏਜੰਟ ਬਾਹਰ ਕੱਢ ਦਿਓ, ਗਿਣਤੀ ਮਰਜ਼ੀ ਕਰੀ। ਉੱਥੇ ਸ਼ਰੇਆਮ ਉੱਥੇ ਸਾਰਿਆਂ ਨੇ ਉਹਨਾਂ ਨੂੰ ਬਕਾਇਦਾ ਦੱਸ ਕੇ ਜਾਣਾ ਹੁੰਦਾ ਵੀ ਫਲਾਣੇ ਇਸ ਬੂਥ ਚੋਂ ਇੰਨੀ ਇਸ ਪਾਰਟੀ ਦੀ, ਉਹਨਾਂ ਨੇ ਉੱਥੇ ਦੱਸਿਆ ਹੀ ਨਹੀਂ। ਸਾਡੇ ਨਿਰਮਲ ਸਿੰਘ ਆ, ਆਪਣੇ ਜਗਸੀਰ ਸਿੰਘ ਆ, ਸਾਰੇ ਉੱਥੇ ਕਾਊਂਟ, ਇਹਨਾਂ ਨੇ ਨੂੰ ਕਿਹਾ ਵੀ ਸਾਨੂੰ ਦੱਸ ਕੇ ਤਾਂ ਜਾਓ ਬਾਜੇਖਾਨੇ ਜ਼ੋਨ ਦੇ ਵੀ ਕਿਹੜੇ ਕਿਹੜੇ ਬੂਥ ਦੇ ਵਾ ਕਿੰਨੀ ਕਿੰਨੀ ਵੋਟ ਪਈ। ਉਹ ਕਹਿੰਦੇ ਤੁਹਾਨੂੰ ਦੱਸਦੇ ਆ, ਫਾਈਲ ਉਹ ਲੈ ਗਿਆ, ਉਧਰ ਲੈ ਗਿਆ, ਇਸ ਤਰ੍ਹਾਂ ਕਰੀ ਗਏ, ਤੁਸੀਂ ਇੱਧਰ ਆ ਜਾਓ। ਫਿਰ ਉਹ ਪ੍ਰਸ਼ਾਸਨ ਨੇ ਤੁਸੀਂ ਆ ਜਾਓ ਉੱਥੇ ਬਾਹਰ ਆ ਜਾਓ, ਤੁਹਾਨੂੰ ਦੱਸਦੇ ਆ, ਬਾਹਰ ਗੇਟ ਬੰਦ ਕਰਤਾ। ਬਿਲਕੁਲ ਗੁੰਡਾਗਰਦੀ ਹੋਈ ਹੈ, ਕੋਈ ਨਹੀਂ, ਲੁੱਟੀਆਂ ਗਈਆਂ। ਜਿਹੜਾ ਭਗਵੰਤ ਮਾਨ ਕਹਿੰਦਾ ਸੀ ਸੱਥਾਂ 'ਚੋਂ ਸਰਕਾਰ ਚੱਲੂਗੀ, ਹੋਰ ਬੜੀਆਂ ਗੱਲਾਂ, ਹੁਣ ਲੰਮਾ ਸਮਾਂ ਲੱਗ ਜੂਗਾ ਤੁਹਾਡੇ ਨਾਲ ਗੱਲ ਕਰੀਏ। ਅੱਜ ਉਹਨਾਂ ਦਾ ਚਿਹਰਾ ਨੰਗਾ ਹੋ ਗਿਆ, ਜਿਹੜਾ ਜਿਹੜਾ ਲੋਕਾਂ ਦੀ ਕੋਈ ਸੁਣਵਾਈ ਨਹੀਂ। ਇਸ ਤਰ੍ਹਾਂ ਦਾ ਤਾਂ ਕੋਈ ਚੋਣਾਂ ਦਾ ਕੋਈ ਫਾਇਦਾ ਨਹੀਂ ਹੁੰਦਾ, ਕਿਉਂਕਿ ਲੋਕਾਂ ਨੇ ਇਹਨਾਂ ਨੇ ਵੇਖ ਲਿਆ ਵੀ ਇਹਨਾਂ ਦੀਆਂ ਜੋ ਗੁੰਡਾਗਰਦੀਆਂ ਜਾਂ ਇਹਨਾਂ ਰਿਸ਼ਵਤਖੋਰੀ ਆ ਜਾਂ ਹੋਰ ਲੋਕਾਂ ਨਾਲ ਕੰਮ ਕੀਤੇ ਪੂਰੇ ਨਹੀਂ ਕੀਤੇ, ਲੋਕਾਂ ਨੇ ਇਹਨਾਂ ਨੂੰ ਵੋਟ ਤਾਂ ਪੈਣੀ ਨਹੀਂ ਸੀ, ਇਸ ਕਰਕੇ ਇਹਨਾਂ ਨੇ ਇਹ ਗੁੰਡਾਗਰਦੀ ਤੇ ਆ ਗਏ ਆ। ਇਹ ਖਾਸ ਕਰਕੇ ਜਿਹੜਾ ਆਪਣੇ ਜੈਤੋ ਦਾ ਐਮਐਲਏ ਆ, ਇਹਨੇ ਜਾਂ ਲੋਕਤੰਤਰ ਦਾ ਧੱਜੀਆਂ ਉਡਾਈਆਂ ਪ੍ਰਸ਼ਾਸਨ ਦੀ ਹੈ। ਤੇ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਪੁਲਿਸ ਪ੍ਰਸ਼ਾਸਨ ਕੋਈ ਹੁੰਦਾ ਤੂੰ ਥੋੜਾ ਨਾ ਵੀ ਤੁਸੀਂ ਤਾਂ ਦੂਸਰਿਆਂ ਦੀ ਕੋਈ ਰੱਖਿਆ ਕਰਨੀ ਹੁੰਦੀ ਆ, ਤੁਸੀਂ ਸਹੀ ਕੰਮ ਚਲਾਉਣਾ ਹੁੰਦਾ, ਤੁਸੀਂ ਉਹਨਾਂ ਦਾ ਧੱਕੇਸ਼ਾਹੀ ਦਾ ਸਾਥ ਦੇਣ ਲੱਗੇ ਤੇ ਇਦੂੰ ਮਾੜੀ ਗੱਲ ਕੀ ਹੋ ਸਕਦੀ?
ਸੁਣਨ ਵਿੱਚ ਆਇਆ ਐਮਐਲਏ ਵੱਲੋਂ ਵੀ ਅ, ਉੱਥੇ ਬੈਠ ਕੇ ਧੱਕੇਸ਼ਾਹੀ ਕਰਵਾਈ ਗਈ ਹੈ।
ਬਿਲਕੁਲ ਸਾਰਾ ਕੁਝ ਐਮਐਲਏ ਸਾਰਾ ਦਿਨ ਉੱਥੇ ਰਿਹਾ, ਚਾਰ ਪੰਜ ਸੱਤ ਉਹਦੇ ਨਾਲ ਦੋ ਤਿੰਨ ਗੱਡੀਆਂ ਸੀ, ਦਸ ਬਾਰਾਂ ਉਹਦੇ ਨਾਲ ਬੰਦੇ ਸੀ, ਜਿਹਨੇ ਕੋਈ ਕਾਊਂਟਿੰਗ ਏਜੰਟ ਨਹੀਂ ਸੀ, ਕੋਈ ਉਹਨਾਂ ਦੇ ਪਾਸ ਨਹੀਂ ਬਣੇ ਸੀ। ਬਿਨਾਂ ਗੱਲ ਉੱਥੇ ਅੰਦਰ ਵੜ ਜਾਂਦੇ ਸੀ, ਆ ਜਾਂਦੇ ਸੀ ਕਿਤੇ ਉਹਨਾਂ ਨੂੰ। ਦੇਖੋ, ਪਹਿਲੀ ਗੱਲ ਐਮਐਲਏ ਦਾ ਤਾਂ ਕੋਈ ਉੱਥੇ ਅੰਦਰ ਕੰਮ ਹੀ ਨਹੀਂ ਹੁੰਦਾ। ਫਿਰ ਉਹ ਨਿਰਦੇ ਜਿਹੜਾ ਆਰਓ ਨੇ ਕੰਮ ਕਰਨਾ ਹੈ, ਕਿਸੇ ਨੂੰ ਨਿਰਦੇਸ਼ ਦੇਣੇ ਆ, ਕਾਊਂਟਰ ਜਿਹੜੇ ਗਿਣਤੀ ਵਾਲਾ ਮੁਲਾਜ਼ਮ ਆ, ਉਹ ਤਾਂ ਐਮਐਲਏ ਕਰ ਰਿਹਾ ਸੀ। ਐਮਐਲਏ ਕਹਿ ਰਿਹਾ ਸੀ ਤੂੰ ਆਹ ਬਾਕਸ ਲੈ ਕੇ ਆ, ਤੂੰ ਇਸ ਬਕਸੇ ਤੇ ਜਾ, ਤੂੰ ਇਸ ਟੇਬਲ ਤੇ ਜਾ। ਜਮਾਂ ਹੀ ਹੈਰਾਨ ਵਾਲੀ ਗੱਲ ਆ ਵੀ ਅੱਜ ਅੱਜ ਤੱਕ ਇਹ ਹੋਇਆ ਹੀ ਨਹੀਂ ਵੀ ਉੱਥੇ ਆਰਓ ਦਾ ਕੰਮ ਐਮਐਲਏ ਕਰ ਰਿਹਾ ਸੀ, ਇਹ ਪਹਿਲੀ ਵਾਰ ਦੇਖਿਆ।
ਅਸੀਂ ਨਾ ਜੀ ਉਹਦੇ ਵਿੱਚ ਸੀਗੇ ਜਦੋਂ ਗਿਣਤੀ ਦੇ ਵਿੱਚ ਉਹਨਾਂ ਨੇ ਸਭ ਤੋਂ ਪਹਿਲਾਂ ਸਾਨੂੰ ਛੇ ਬੰਦੇ ਬਹਾਤੇ ਉਹਨਾਂ ਨੇ ਪੋਲਿੰਗ ਬੂਥਾਂ ਤੇ। ਜਦੋਂ ਛੇ ਬਹਾਤੇ, ਉਸ ਤੋਂ ਬਾਅਦ ਉਹਨਾਂ ਨੇ ਟੇਬਲ, ਸ਼ਾਮ ਨੂੰ ਹਨੇਰਾ ਹੋ ਗਿਆ, ਉਹਨਾਂ ਨੇ ਚਾਰ ਟੇਬਲ ਉਹਨਾਂ ਦੇ ਹੋਰ ਲੱਗੇ ਸੀ ਬਲਾਕ ਸੰਮਤੀ ਵਾਲੇ, ਉੱਥੇ ਬਕਸੇ ਖੋਲ੍ਹਤੇ। ਅਸੀਂ ਛੇਆਂ ਤੇ ਖੜੇ ਰਹਿ ਗਏ, ਉੱਥੇ ਜਾ ਕੇ ਐਮਐਲਏ ਆਪ ਖੜ ਗਿਆ ਜਾਂ ਉਹਦੀ ਟੀਮ ਖੜ ਗਈ ਨਾਲ। ਸਾਨੂੰ ਨਹੀਂ ਪਤਾ ਲੱਗਿਆ ਵੀ ਉਹਨਾਂ ਜਿਹੜੇ ਚਾਰ ਟੇਬਲ ਨਵੇਂ ਖੋਲ੍ਹੇ ਤੇ ਉੱਥੇ ਕਿੰਨੀ ਵੋਟ ਕਿਹਨੂੰ ਪਈ ਹੈ, ਕਿਹਨੂੰ ਕਿੰਨੀ ਪਈ ਆ। ਸਾਨੂੰ ਤਾਂ ਜਦੋਂ ਅਸੀਂ ਜਾਂਦੇ ਸੀ ਦੱਸ ਦਿੰਦੇ ਸੀ ਵੀ ਇੰਨੀਆਂ ਤੁਹਾਡੀਆਂ ਘੱਟ ਗਈਆਂ, ਇੰਨੀਆਂ ਤੁਹਾਡੀਆਂ ਵੱਧ ਗਈਆਂ। ਉਸ ਤੋਂ ਬਾਅਦ ਜਦੋਂ ਅਸੀਂ ਜੋੜ ਲਵਾਉਣ ਵਾਸਤੇ ਅਸੀਂ ਜ਼ੋਰ ਪਾਇਆ ਵੀ ਅਸੀਂ ਜੋੜ ਲਵਾਓ ਸਾਨੂੰ ਵੀ ਸਾਡੀ ਵੋਟ ਸਾਰੇ ਬੂਥਾਂ ਦੇ ਵਿੱਚੋਂ ਟੋਟਲ ਕਿੰਨੀ ਪਈ ਆ, ਫਿਰ ਸਾਨੂੰ ਉਹਨਾਂ ਨੇ ਜੋੜ ਨਹੀਂ ਲਾਇਆ। ਜੋੜ ਵਾਸਤੇ ਜਦੋਂ ਅਸੀਂ ਇੱਕ ਇੱਕ ਜਿਹੜਾ ਮੁਲਾਜ਼ਮ ਸੀ ਉਹਦੇ ਜੋੜ ਲਵਾਉਣਾ ਸ਼ੁਰੂ ਕੀਤਾ ਤੇ ਉਹਨਾਂ ਨੇ ਆਰਓ ਨੇ ਨਾਲ ਦੀ ਨਾਲ ਇਸ਼ਾਰਾ ਕੀਤਾ ਵੀ ਤੈਨੂੰ ਬਾਹਰ ਅੰਦਰ ਅਫਸਰ ਨੇ ਬੁਲਾਇਆਗਾ ਤੇ ਤੂੰ ਉੱਥੇ ਰਿਪੋਰਟ ਦੇ ਕੇ ਆ। ਸਭ ਤੋਂ ਵਿਚਾਲੋਂ ਭਜਾ ਕੇ ਲੈ ਗਿਆ। ਜਦੋਂ ਅਸੀਂ ਉਹਦੇ ਮਗਰ ਗਏ, ਉਹਨੇ ਰਿਪੋਰਟ ਗਾਂਹ ਜਾ ਕੇ ਸਾਹਿਬ ਨੂੰ ਦੇ ਦਿੱਤੀ ਆਪਦੇ ਨੂੰ। ਜਦੋਂ ਸਾਹਿਬ ਨੂੰ ਪੁੱਛਿਆ ਸੀ ਵੀ ਸਾਨੂੰ ਜੋੜ ਲਵਾਉਣ ਵਾਸਤੇ ਦਿਓ ਜੀ ਸਾਨੂੰ, ਉਹ ਐ ਤੁਸੀਂ ਇੱਥੇ ਖੜੋ, ਤੁਹਾਨੂੰ ਬਾਅਦ ਚ ਦੱਸਦੇ ਆ। ਹੌਲੀ ਹੌਲੀ ਕਰਦਿਆਂ ਨੇ ਉਹਨਾਂ ਨੇ ਜਦੋਂ ਪੁਲਿਸ ਨੂੰ ਇਸ਼ਾਰਾ ਕੀਤਾ ਵੀ ਇਹਨਾਂ ਨੂੰ ਬਾਹਰ ਕੱਢੋ, ਉੱਥੇ ਪੁਲਿਸ ਮੁਲਾਜ਼ਮ ਆ ਕੇ ਮੁੜ ਕੇ ਸਾਨੂੰ ਧੱਕੇ ਮਾਰਨੇ ਸ਼ੁਰੂ ਕਰਤੇ। ਅਸੀਂ ਉੱਥੋਂ ਸਾਨੂੰ ਉਹਨਾਂ ਨੇ ਬਾਹਰ ਨੂੰ ਕੱਢਤਾ।
ਦੇਰੀ ਕਰਨ ਦਾ ਵੀ ਇਹੀ ਕਾਰਨ ਸੀਗਾ।
ਦੇਰੀ ਕਰਨ ਦਾ ਵੀ ਇਹੀ ਕਾਰਨ ਸੀ। ਸਾਨੂੰ ਇੱਕ ਹੋਰ ਪਤਾ ਲੱਗਿਆ ਗਿਆ, ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਨਾ ਹਲਕਾ ਇੰਚਾਰਜ ਨੂੰ ਵੀ ਫਰੀਦਕੋਟ ਤੋਂ ਦੋ ਅਕਾਲੀ ਦਲ ਜਿੱਤ ਗਿਆ, ਕੋਟੋਂ ਦੋ ਅਕਾਲੀ ਦਲ ਜਿੱਤ ਗਿਆ ਤੇ ਜੈਤੋ ਹਲਕੇ ਚੋਂ ਇੱਕ ਅਕਾਲੀ ਦਲ ਜਿੱਤ ਗਿਆ, ਸੂਬਾ ਸਿੰਘ ਬਾਦਲ ਦਾ ਬੇਟਾ, ਉਹਨੇ ਆਖਿਆ ਵੀ ਜੇ ਛੇਵੀਂ ਵੀ ਜਿੱਤ ਗਏ ਇਹਨਾਂ ਦਾ ਬਹੁਮਤ ਬਣੂਗਾ, ਜ਼ਿਲ੍ਹਾ ਪ੍ਰੀਸ਼ਦ ਤੇ ਵੀ ਇਹ ਆਪਦਾ ਚੇਅਰਮੈਨ ਬਣਾਉਣਗੇ। ਉਹਨਾਂ ਨੇ ਦੇਰੀ ਕਰਕੇ ਇਹ ਸਾਡੇ ਉੱਥੇ ਟੋਟਲ ਜਿੰਨੇ ਬੂਥਾਂ ਦੀ ਗਿਣਤੀ ਸੀਗੀ ਜੋੜ ਨਹੀਂ ਲਾਉਣ ਦਿੱਤਾ। ਗਿਣਤੀ ਹੋ ਗਈ ਸੀ ਸਾਰੇ ਬੂਥਾਂ ਦੀ, ਮੁਲਾਜ਼ਮ ਸਾਰੇ ਮਾਸਟਰ ਘਰੋਂ ਘਰੀ ਜਾ ਵੜੇ ਸੀ, ਤੁਹਾਨੂੰ ਜੋੜ ਲਾ ਕੇ ਦੱਸਦੇ ਆ, ਤੁਹਾਨੂੰ ਜੋੜ ਲਾ ਕੇ ਦੱਸਦੇ ਆ, ਹਨੇਰਾ ਕਰੀ ਗਏ। ਸਾਨੂੰ ਜੋੜ ਲਾਇਆ ਨਹੀਂ, ਸਾਨੂੰ ਧੱਕੇ ਮਾਰ ਕੇ ਬਾਹਰ ਕੱਢਤਾ। ਜਦੋਂ ਅਸੀਂ ਗੇਟੋਂ ਬਾਹਰ ਆ ਗਏ ਫਿਰ ਪਤਾ ਨਹੀਂ ਨਾ ਜੋੜ ਲਾਇਆ ਜਾਂ ਨਹੀਂ ਲਾਇਆ, ਕੀ ਕੀਤਾ ਕੀ ਨਹੀਂ ਕੀਤਾ, ਇਹਦਾ ਕੋਈ ਪਤਾ ਨਹੀਂ। ਉਸ ਤੋਂ ਬਾਅਦ ਇਹਨਾਂ ਐਲਾਨ ਨਹੀਂ ਕੀਤਾ, ਸਾਨੂੰ ਬਾਅਦ ਚ ਪਤਾ ਲੱਗਿਆ ਵੀ ਆਂਦੇ ਉਹਨੂੰ ਜੇਤੂ ਕਰਾਰ ਦਿੱਤਾ।
ਉਹਨਾਂ ਨੂੰ ਬਾਅਦ ਚ ਕਰ ਲਓ।
ਅੱਛਾ,
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, Punjab ਸਰਕਾਰ ਮੁਰਦਾਬਾਦ, Punjab ਸਰਕਾਰ ਮੁਰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸੋ ਅੱਜ ਦਾ ਜਿਹੜਾ ਇਹ ਸਾਡਾ ਪੁਤਲਾ ਫੂਕ ਦਾ ਮੁਜ਼ਾਹਰਾ ਹੈ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤਾ ਜਾ ਰਿਹਾ, ਇਹਦੇ ਵਿੱਚ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਸ਼੍ਰੀਮਤੀ ਕਰਮਜੀਤ ਕੌਰ ਜੀ, ਜਿਹੜੇ ਕਿ ਵੱਡੀ ਲੀਡ ਦੇ ਨਾਲ ਜਿੱਤਦੇ ਸੀਗੇ, ਜਿਸ ਦੀ ਮਿਸਾਲ ਹੈ ਸਾਡੇ ਸੱਤ ਪਿੰਡ ਬਲਾਕ ਸੰਮਤੀ ਦੇ ਜਿੱਤ ਗਏ, ਮੱਲਿਓਂ ਵੋਟ ਵਧੀ ਸੀ, ਬਾਜੇਖਾਨੇ ਤੋਂ ਵੋਟ ਵਧੀ, ਰੋਡ ਪਿੰਡ ਤੋਂ ਵੋਟ ਵਧੀ, ਦਸ ਪਿੰਡ ਤਾਂ ਸਾਡੇ ਨਰੋਲ ਸੀਗੇ ਸ਼੍ਰੋਮਣੀ ਅਕਾਲੀ ਦਲ ਦੇ, ਤੇ ਸਾਡਾ ਉਮੀਦਵਾਰ ਕਿਸੇ ਵੀ ਹਾਲਤ ਦੇ ਵਿੱਚ ਹਾਰ ਨਹੀਂ ਸਕਦਾ ਸੀਗਾ। ਲੇਕਿਨ Punjab ਸਰਕਾਰ ਨੇ, ਇੱਥੋਂ ਦੇ ਮੌਜੂਦਾ ਐਮਐਲਏ ਨੇ ਤੇ ਪ੍ਰਸ਼ਾਸਨ ਨੇ ਸਾਡੇ ਨਾਲ ਧੱਕਾ ਕੀਤਾ, ਜਿਸ ਦਾ ਅਸੀਂ ਜਵਾਬ ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਵਿੱਚ ਦੇਵਾਂਗੇ। Punjab ਦਾ ਮੁੱਖ ਮੰਤਰੀ ਕਹਿੰਦਾ ਸੀਗਾ ਕਿ Punjab ਦੀ ਜਿਹੜੀ ਸਰਕਾਰ ਹੈ ਪਿੰਡਾਂ ਦੇ ਵਿੱਚੋਂ, ਸੱਥਾਂ ਦੇ ਵਿੱਚੋਂ ਚੱਲੂਗੀ ਤੇ ਅਸੀਂ ਕੰਮ ਦੇ ਆਧਾਰ ਤੇ ਵੋਟਾਂ ਮੰਗਾਂਗੇ। ਅੱਜ ਕੰਮ ਦੇ ਆਧਾਰ ਤੇ ਵੋਟਾਂ ਮੰਗ ਕੇ ਦੇਖ ਲੈਂਦਾ, ਸਾਰੀਆਂ ਜ਼ਮਾਨਤਾਂ ਜ਼ਬਤ ਹੋਣੀਆਂ ਸੀਗੀਆਂ ਇਹਨਾਂ ਦੀਆਂ। ਮੇਰੇ ਪਿੰਡ ਦੇ ਦੋ ਬੂਥ ਹੈ ਜਿਨ੍ਹਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਦੀ ਪੰਚਾਇਤ ਹੈ, ਇੱਕ ਦੇ ਵਿੱਚੋਂ ਬੱਤੀ ਵੋਟਾਂ ਪਈਆਂ ਤੇ ਇੱਕ ਦੇ ਵਿੱਚੋਂ ਚੌਵੀ ਵੋਟਾਂ ਪਈਆਂ, ਜਿਹੜੀ ਗੱਲ ਲਿਸਟ ਸਾਰਿਆਂ ਦੇ ਜਨਤਕ ਹੋਈ ਵੀ ਹੈ। ਇਹ ਬੱਤੀ ਤੇ ਚੁਰੰਜਾ ਵੋਟਾਂ ਹੀ ਪਈਆਂ ਦੋ ਬੂਥਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ, ਜਿੱਥੇ ਮੌਜੂਦਾ ਪੰਚਾਇਤ ਹੈ ਇਸ ਟਾਈਮ। ਜੇ ਕੰਮ ਪਿੰਡ ਦੇ ਹੋਏ ਹੁੰਦੇ ਤਾਂ ਲੋਕ ਵੋਟਾਂ ਨਾ ਪਾਉਂਦੇ ਇਹਨਾਂ ਨੂੰ, ਲੇਕਿਨ ਧੱਕਾ ਕਰਕੇ ਕੋਈ ਗੱਲ ਨਹੀਂ, ਦੇਰ ਸਹੀ, ਕੋਈ ਚੱਕਰ ਨਹੀਂ।
ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਤਾਂ ਪ੍ਰਸ਼ਾਸਨ ਦਾ ਭਾਈ ਪੁਤਲਾ ਫੂਕਣਾ ਜੀ, ਪ੍ਰਸ਼ਾਸਨ ਤਾਂ ਇਹਨਾਂ ਦਾ ਹੀ ਪ੍ਰਸ਼ਾਸਨ ਹੈ ਜੀ, ਸਰਕਾਰ ਦਾ ਪ੍ਰਸ਼ਾਸਨ ਹੈ ਜੀ।
ਠੀਕ ਹੈ, ਅੱਗੇ ਕੋਈ ਕਾਰਵਾਈ ਕਰਨ ਦੀ ਕੋਸ਼ਿਸ਼?
ਕਾਰਵਾਈ ਤਾਂ ਜਿਵੇਂ ਸਾਡਾ ਹਾਈ ਕਮਾਂਡ ਕਹੂਗੀ, ਹਾਈ ਕਮਾਂਡ ਦੇ ਨਾਲ ਅੱਜ ਸਾਡੀ ਸਲਾਹ ਮਸ਼ਵਰਾ ਸੁਬਾਹ ਦਾ ਚੱਲ ਰਿਹਾ। ਅਸੀਂ ਹਾਈ ਕਮਾਂਡ ਦੇ ਨਾਲ ਜਿਵੇਂ ਸਾਨੂੰ ਕਹਿਣਗੇ ਅਸੀਂ ਉਵੇਂ ਕਰਾਂਗੇ। ਸਾਨੂੰ ਹਾਈ ਕੋਰਟ ਜਾਣਾ ਪਿਆ, ਸੁਪਰੀਮ ਕੋਰਟ ਜਾਣਾ ਪਿਆ, ਇਸ ਸੀਟ ਦੀ ਖਾਤਰ ਹੀ ਜਾਵਾਂਗੇ, ਬਿਲਕੁਲ ਜਾਵਾਂਗੇ।
ਠੀਕ ਹੈ ਜੀ। ਪ੍ਰਧਾਨ ਜੀ, ਜਿਹੜਾ ਤੁਹਾਡੇ ਨਾਲ ਧੱਕੇਸ਼ਾਹੀ ਤੁਸੀਂ ਕਹਿ ਰਹੇ ਹੋ ਹੋ ਰਹੀ ਹੈ, ਕੀ ਤੁਸੀਂ ਉੱਥੇ ਮੌਜੂਦ ਸੀ ਉਸ ਟਾਈਮ ਤੇ?
ਮੈਂ ਤਾਂ ਧੱਕੇਸ਼ਾਹੀ ਦਾ ਇਹੀ ਕਹਿਣਾ ਵੀ ਮੈਂ ਤਾਂ ਕਹਿਣਾ ਵੀ ਐਮਐਲਏ ਦਾ ਵੀ ਉਹਨਾਂ ਮੈਂ ਕਸੂਰ ਨਹੀਂ ਸਮਝਦਾ। ਜਿਹੜੇ ਦੋ ਮੁਲਾਜ਼ਮ ਆ, ਇੱਕ ਸਾ ਸ਼ਮਸ਼ੇਰ ਸਿੰਘ ਤੇ ਇੱਕ ਸਾਡੇ ਪਿੰਡ ਦਾ ਹੀ ਹੈ ਏਆਰਓ ਕੁਲਦੀਪ ਸਿੰਘ।
ਹੂੰ ਹੂੰ
ਹੈਰਾਨੀ ਦੀ ਗੱਲ ਤਾਂ ਇਹ ਵੀ ਇਹਨਾਂ ਦੋਹਾਂ ਮੁਲਾਜ਼ਮਾਂ ਦੇ ਜੇ ਪੈਨ 'ਚ ਸ਼ਾਹੀ ਹੈ, ਉਹ ਪ੍ਰਕਾਸ਼ ਸਿੰਘ ਬਾਦਲ ਵੱਲੋਂ ਪਾਈ ਗਈ ਹੈ।
ਹੂੰ
ਦੋਨਾਂ ਮੁਲਾਜ਼ਮਾਂ ਨੂੰ ਪ੍ਰਕਾਸ਼ ਸਿੰਘ ਬਾਦਲ ਨੇ ਭਰਤੀ ਕੀਤਾ। ਦੋਨਾਂ ਨੇ ਬਾਦਲ ਸਰਕਾਰ ਬਾਦਲ ਸਰਕਾਰ ਦੇ ਸਮੇਂ ਦੇ ਭਰਤੀ ਹੋਏ ਵੇ ਆ। ਦੋਨਾਂ ਨੇ ਸਾਡੇ ਅਕਾਲੀ ਵਰਕਰਾਂ ਦੀਆਂ ਜੜ੍ਹਾਂ 'ਚ ਤੇਲ ਪਾਉਣ ਦਾ ਬਾਖੂਬੀ ਨਾਲ ਕੰਮ ਨਿਭਾਇਆ।
ਠੀਕ ਹੈ।
ਆਮ ਆਦਮੀ ਪਾਰਟੀ ਮੁਰਦਾਬਾਦ, Punjab ਸਰਕਾਰ ਮੁਰਦਾਬਾਦ।
ਹਾਂਜੀ ਬਾਦਲ ਸਾਹਿਬ, ਅੱਜ ਜਿਹੜਾ ਇਹ ਇੱਥੇ ਰੋਸ ਮੁਜ਼ਾਹਰਾ ਕਰ ਰਹੇ ਆ, ਇਹਦੇ ਸੰਬੰਧ ਤੁਹਾਡਾ ਕੀ ਕਹਿਣਾ ਹੈਗਾ?
ਅੱਜ ਦਾ ਜਿਹੜਾ ਇਹ ਰੋਸ ਧਰਨਾ ਹੈ,
ਚਲੋ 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 ਤੁਸੀਂ ਯਾਰ।
ਇਹ ਜਿਹੜਾ ਸਰਕਾਰ ਦੇ ਧੱਕੇ ਦੇ ਵਿਰੁੱਧ ਹੈ। ਜਿਹੜਾ ਸਾਡਾ ਉਮੀਦਵਾਰ ਇੱਥੋਂ ਬਾਜੇਖਾਨੇ ਤੋਂ ਜ਼ਿਲ੍ਹਾ ਪ੍ਰੀਸ਼ਦ ਲਈ ਸੀ, ਉਹ ਮੁਕਾਬਲਾ ਚਾਹੇ ਸਾਡਾ ਚੱਲ ਰਿਹਾ ਸੀ ਪਰ ਅਸੀਂ ਜਿੱਤਦੇ ਸੀ। ਦੋ ਬੂਥਾਂ ਦਾ ਨਾ ਤਾਂ ਸਾਨੂੰ ਕੋਈ ਗਿਣਤੀ ਦਾ ਹਿਸਾਬ ਕਿਤਾਬ ਦਿੱਤਾ ਗਿਆ। ਉੱਥੇ ਪੁਲਿਸ ਨੇ ਦਖਲਅੰਦਾਜ਼ੀ ਕਰਕੇ ਜਿਹੜੇ ਸਾਡੇ ਉੱਥੇ ਬੰਦੇ ਸੀ ਉਹਨਾਂ ਨੂੰ ਬਾਹਰ ਕੱਢਤਾ। ਜੇ ਉਹ ਨਾ ਬਾਹਰ ਕੱਢਦੇ ਤਾਂ ਜਿਹੜੀ ਸਹੀ ਰਿਜ਼ਲਟ ਜਿਵੇਂ ਪਹਿਲਾਂ ਚੱਲੀ ਜਾਂਦਾ ਸੀ ਉਹ ਸਾਨੂੰ ਦੇ ਦਿੰਦੇ, ਸਾਨੂੰ ਕੋਈ ਰੋਸ ਨਹੀਂ ਸੀ। ਅਸੀਂ ਸਰਕਾਰ ਦਾ ਵਿਰੋਧ ਕਰਨ ਵਾਸਤੇ ਅੱਜ ਇੱਥੇ ਸਾਰੇ ਇਕੱਠੇ ਹੋਏ ਹਾਂ। ਅਸੀਂ ਨੌ ਦੇ ਲਗਭਗ ਬਲਾਕ ਸੰਮਤੀਆਂ ਜਿੱਤੇ ਹਾਂ, ਅੱਠ ਸਾਡੇ ਬਲਾਕ ਸੰਮਤੀ ਦੇ ਮੈਂਬਰਾਂ ਦੇ ਉਹਨਾਂ ਦੇ ਕਾਗਜ਼ ਰੱਦ ਕੀਤੇ ਗਏ, ਜਿਹੜੇ ਇਹਨਾਂ ਨੂੰ ਸੌ ਪਰਸੈਂਟ ਪਤਾ ਸੀ ਕਿ ਉਹ ਜਿੱਤਦੇ ਆ। ਇਹਨਾਂ ਦੇ ਬਲਾਕ ਸੰਮਤੀ ਦੇ ਜ਼ਮਾਨਤਾਂ ਜ਼ਬਤ ਦਾ ਜਿੱਥੇ ਇਹਨਾਂ ਨੂੰ ਡਰ ਸੀ ਉੱਥੋਂ ਇਹਨਾਂ ਨੇ ਕਾਗਜ਼ ਸਾਡੇ ਰੱਦ ਕਰਾ ਕੇ ਸਾਡੇ ਉਮੀਦਵਾਰਾਂ ਨੂੰ ਉਸ ਮੈਦਾਨ ਤੋਂ ਬਾਹਰ ਕਰਤਾ, ਨਹੀਂ ਤਾਂ ਉਹ ਵੀ ਸਾਡੇ ਜਿੱਤਣੇ ਸੀ, ਸਾਡਾ ਚੇਅਰਮੈਨ ਬਣਦਾ ਸੀਗਾ ਜੈਤੋ ਤੋਂ। ਇਹ ਸਰਕਾਰ ਦੀ ਜਿਹੜੀ ਧੱਕੇਸ਼ਾਹੀ ਹੈ ਉਸ ਦੇ ਵਿਰੋਧ ਵਿੱਚ ਜਿਹੜਾ ਮੌਜੂਦਾ ਐਮ ਐਲ ਏ ਹੈ ਉਹਦਾ ਅਸੀਂ ਪੁਤਲਾ ਸਾੜਨ ਵਾਸਤੇ ਇੱਥੇ ਆਏ ਹਾਂ ਕਿ ਮਹਾਰਾਜ ਕਰੇ ਟਾਈਮ ਚੰਗਾ ਕਿਤੇ ਆ ਗਿਆ। ਸਰਕਾਰ ਆਉਣ ਵਾਲੀ ਸਤਾਈ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਬਣਨੀ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਣਨਾ ਮੁੱਖ ਮੰਤਰੀ। ਜਿਹੜੇ ਮੁਲਾਜ਼ਮਾਂ ਨੇ ਧੱਕਾ ਇੱਥੇ ਕਰਿਆ ਨਾ, ਇਹਨਾਂ ਨੂੰ ਗਲਤਫਹਿਮੀ ਹੈ ਵੀ ਸੂਬਾ ਸਿੰਘ ਬੋਲਦਾ ਨਹੀਂ, ਜੇ ਚੀਕਾਂ ਨਾ ਨਾ ਕਢਾਤੀਆਂ ਇਹਨਾਂ ਦੀਆਂ ਤੇ ਵੇਖਿਓ ਜੋ ਬਣਦਾ ਕੀ ਹੈ ਇੱਥੇ।
ਕੱਲ ਪਹਿਲਾਂ ਤੁਹਾਨੂੰ ਵੀ ਉੱਥੇ ਐਂਟਰ ਨਹੀਂ ਹੋਣ ਦਿੱਤਾ ਗਿਆ, ਪ੍ਰਦਰਸ਼ਨ ਤੋਂ ਬਾਅਦ ਤੁਹਾਨੂੰ ਉੱਥੇ ਬੁਲਾਇਆ ਗਿਆ। ਕੀ ਉੱਥੇ ਤੁਹਾਡੇ ਕੋਈ ਅ, ਅਫਸਰਾਂ ਨਾਲ ਗੱਲਬਾਤ ਹੋਈ ਇਸ ਵਿਸ਼ੇ ਤੇ?
ਪਹਿਲਾਂ ਅਸੀਂ ਵੀ ਬਾਹਰ ਸੀਗੇ, ਸਾਨੂੰ ਕੋਈ ਸ਼ੰਕਾ ਨਹੀਂ ਸੀਗਾ। ਜਦੋਂ ਸਾਨੂੰ ਪਤਾ ਲੱਗਿਆ ਵੀ ਐਮ ਐਲ ਏ ਪੰਦਰਾਂ ਵੀਹ ਬੰਦੇ ਸੀ ਜਿਹੜੇ ਬਿਨਾਂ ਮਤਲਬ ਤੋਂ ਹੀ ਜੈਤੋ ਸ਼ਹਿਰ ਦੇ ਸੀ, ਜਿਨ੍ਹਾਂ ਦਾ ਇਸ ਚੋਣ ਦੇ ਨਾਲ ਸੰਬੰਧ ਹੀ ਕੋਈ ਨਹੀਂ ਸੀ, ਉਹ ਪੰਦਰਾਂ ਵੀਹ ਬੰਦੇ ਜਦੋਂ ਸਾਨੂੰ ਪਤਾ ਲੱਗਿਆ ਵੀ ਉਹ ਅੰਦਰ ਤੁਰੇ ਫਿਰਦੇ ਆ, ਅਸੀਂ ਜਦੋਂ ਉੱਥੇ ਇਕੱਠੇ ਕਰੇ ਆਪਣੇ ਪੱਤਰਕਾਰ ਮਨਿੰਦਰ ਨੂੰ ਅਸੀਂ ਬੁਲਾ ਲਿਆ।
ਹੂੰ
ਜਦੋਂ ਉੱਥੇ ਜਦੋਂ ਉਹਨਾਂ ਨੇ ਆ ਕੇ ਸਵਾਲ ਜਵਾਬ ਕੀਤੇ ਤਾਂ ਫੇਰ ਸਾਨੂੰ ਸਾਡੇ ਵੀ ਕਾਰਡ ਜੇ ਬਣਾ ਕੇ ਆਂਦੇ ਵੀ ਚਲੋ ਤੁਸੀਂ ਵੀ ਆ ਜਾਓ। ਪਹਿਲਾਂ ਬਹੁਤ ਇਹੋ ਜਿਹੇ ਵੀ ਗੱਲਾਂ ਹੋਈਆਂ ਜਿਹੜੀਆਂ ਰਿਜ਼ਲਟ ਬਾਅਦ ਚ ਆਇਆ ਤਾਂ ਪਤਾ ਇਹਨਾਂ ਨੂੰ ਪਹਿਲਾਂ ਸੀ ਵੀ ਆਹ ਇੰਨੀਆਂ ਵੋਟਾਂ ਤੇ ਜਿੱਤੂ, ਆ ਇੰਨੀਆਂ। ਇਹ ਸਾਨੂੰ ਵੀ ਕਿਸੇ ਬੰਦੇ ਨੇ ਕਿਹਾ ਸੀ ਵੀ ਤੁਹਾਡੇ ਤਾਂ ਜਿੱਤਦੇ ਆ, ਤੁਸੀਂ ਕਾਹਨੂੰ ਰੌਲਾ ਪਾਉਂਦੇ ਆ? ਪਰ ਰੌਲਾ ਜਿਹੜਾ ਧੱਕਾ ਜਿਹੜੇ ਸਾਡੇ ਵਰਕਰਾਂ ਨੇ ਦਿਨ ਰਾਤ ਇੱਕ ਕਰਕੇ ਮਿਹਨਤ ਕਰੀ ਸੀ, ਉਹਦਾ ਮੁੱਲ ਤਾਂ ਸਾਨੂੰ ਦੱਸਣਾ ਚਾਹੀਦਾ ਸੀ। ਚਲੋ ਹਾਰ ਗਿਆ, ਸਾਨੂੰ ਕੋਈ ਰੋਸ ਨਹੀਂ, ਜਿਵੇਂ ਜਿੱਤਿਆ ਇਹ ਐਮ ਐਲ ਏ ਨੂੰ ਵੀ ਪਤਾ ਤੇ ਗਾਂਹ ਸਤਾਈ ਦੀਆਂ ਚੋਣਾਂ 'ਚ ਦੱਸ ਦਿਆਂਗੇ, ਇਹਨੂੰ ਵੀ ਪਤਾ ਲੱਗ ਜੂਗਾ ਵੀ ਕਿਵੇਂ ਚੋਣਾਂ ਜਿੱਤੀਆਂ ਜਾਂਦੀਆਂ। ਧੱਕਾ ਅੱਜ ਇਹਨਾਂ ਦੀ ਸਰਕਾਰ ਦਾ ਛੇ ਕੁ ਮਹੀਨੇ ਦਾ ਸਮਾਂ ਰਹਿ ਗਿਆ, ਜਿੱਦਣ ਚੋਣ ਜਾਬਤਾ ਲੱਗ ਗਿਆ, ਜੇ ਪਿੰਡਾਂ 'ਚ ਕਿਸੇ ਨੇ ਵੜਨ ਦੇ ਤਾਂ ਕਹਿ ਦਿਓ ਜੋ ਇਹ ਸਤਾਈ 'ਚ ਇਹਨਾਂ ਨੂੰ ਦੱਸ ਦਿਆਂਗੇ ਵੀ ਕਿਵੇਂ ਸਰਕਾਰਾਂ ਬਣਦੀਆਂ। ਇਹ ਗਲਤ ਫਹਿਮੀ 'ਚ ਹੀ ਤੁਰੇ ਫਿਰਦੇ ਆ ਜਿਹੜੇ ਸੁਪਨੇ ਲੈਂਦੇ ਆ ਕਿ ਆਉਣ ਵਾਲੀ ਸਰਕਾਰ ਫੇਰ ਸਾਡੀ ਬਣੂਗੀ, ਕੱਢ ਦੇਣ ਮਨ ਚੋਂ।
ਜਿਹੜਾ ਰਿਜ਼ਲਟ ਲੇਟ ਕੀਤਾ ਗਿਆ, ਦੇਰ ਰਾਤ ਨੂੰ ਦਿੱਤਾ ਗਿਆ, ਉਹਦਾ ਕਾਰਨ ਵੀ ਇਹੀ ਸੀਗਾ?
ਦੇਰ ਰਾਤ ਜਿਹੜਾ ਰਿਜ਼ਲਟ ਦਿੱਤਾ ਗਿਆ ਉਹਦਾ ਕਾਰਨ ਹੀ ਇਹ ਸੀ, ਜਾਣ ਬੁੱਝ ਕੇ ਲੇਟ ਕੀਤਾ ਜਾ ਰਿਹਾ। ਮੈਨੂੰ ਪੈਂਤੀ ਚਾਲੀ ਸਾਲ ਹੋ ਗਏ ਚੋਣਾਂ ਦੇ ਵਿੱਚ ਹਿੱਸਾ ਲੈਂਦਾ ਨਾ, ਮੇਰੇ ਪਿਤਾ ਨੇ ਚੋਣਾਂ ਲੜੀਆਂ, ਉਹਨਾਂ ਦੇ ਵਿੱਚ ਸਾਰੀਆਂ ਦੇ ਵਿੱਚ ਹੀ ਮੈਂ ਜਾਂਦਾ ਰਿਹਾ, ਪਰ ਪਹਿਲੀ ਵਾਰੀ ਇਤਿਹਾਸ 'ਚ ਵੇਖਿਆ ਕਿ ਪਤਾ ਤਾਂ ਨਹੀਂ ਜਾਣ ਬੁੱਝ ਕੇ ਕਿਹੜੇ ਜੇ ਇਹੋ ਜਿਹੇ ਅਣਜਾਣ ਬੰਦੇ ਨੂੰ ਲਾਤਾ ਚੋਣਾਂ ਦੀ ਗਿਣਤੀ ਕਰਾਉਣ ਵਾਸਤੇ।
ਹੂੰ
ਇੱਕ ਪਾਸੇ ਤਾਂ ਜਿਉਣ ਵਾਲਾ ਅਖੀਰਲਾ ਪਿੰਡ ਆ ਜੈਤੋ ਹਲਕੇ ਦਾ, ਤੇ ਦੂਜਾ ਹੈਗਾ ਆਪਣੇ ਬਰਗਾੜੀ। ਇਹ ਵਿੱਚੋਂ ਦਸ ਦਸ ਪਿੰਡ ਛੱਡ ਕੇ ਗਿਣਤੀ ਕਰਾਈ ਗਈ ਹੈ। ਇਹ ਪਤਾ ਨਹੀਂ ਕੀ ਇਹਦਾ ਕਿਹੜਾ ਫਾਰਮੂਲਾ ਸੀ ਕਿ ਜੇ ਇਧਰੋਂ ਪੰਜ ਗਰਾਈ ਤੋਂ ਚੱਕ ਲਏ ਤੇ ਦੂਜਾ ਰੋੜੀ ਕਪੂਰੇ ਦੇ ਚੱਕ ਲਏ, ਐਂ ਗਿਣਤੀ ਕਰਾਈ ਗਈ ਹੈ। ਇਹ ਜਾਣ ਬੁੱਝ ਕੇ ਜਿਹੜਾ ਧੱਕਾ ਕੀਤਾ ਗਿਆ, ਇਹਦੇ ਨਤੀਜੇ ਉਹਨਾਂ ਅਫਸਰਾਂ ਨੂੰ ਵੀ ਭੁਗਤਣੇ ਪੈਣੇ ਆ ਤੇ ਜਿਹੜੇ ਪੁਲਿਸ ਵਾਲਿਆਂ ਨੇ ਕਰੇ ਉਹਨਾਂ ਨੂੰ ਵੀ ਭੁਗਤਣੇ ਪੈਣੇ, ਕਿਸੇ ਨਾਲ ਅਸੀਂ ਘੱਟ ਨਹੀਂ ਕਰਨੀ।
ਮੁੱਖ ਮੰਤਰੀ ਕਹਿੰਦਾ ਹੁੰਦਾ ਸੀ ਵੀ ਡਾਇਨਾਸੌਰ ਨੇ ਆਉਂਦੇ ਤੇ ਅਕਾਲੀ ਵੀ ਨਹੀਂ ਆਉਂਦੇ, ਹੁਣ ਕੀ ਕਹਿਣਾ ਤੁਹਾਡਾ?
ਡਾਇਨਾਸੌਰ ਵੀ ਆ ਗਿਆ ਤੇ ਇਹਨਾਂ ਦਾ ਪਿਓ ਵੀ ਆ ਗਿਆ। ਸੁਖਬੀਰ ਸਿੰਘ ਬਾਦਲ ਨੂੰ ਆਂਹਦੇ ਸੀ ਵੀ ਇਹ ਨਹੀਂ ਆ ਸਕਦਾ, ਬਾਦਲ ਪਰਿਵਾਰ ਨਹੀਂ ਆ ਸਕਦਾ।
ਹਾਂਜੀ।
ਅੱਜ ਲੋਕ ਆ ਜਿਹੜੇ ਪਹਿਲੀ ਵਾਰ ਅਸੀਂ ਇਹਨਾਂ ਚੋਣਾਂ 'ਚ ਵੇਖਿਆ ਕਿ ਜਿਹੜੇ ਨੌਜਵਾਨ ਆ ਬੱਚੇ, ਜਿਨ੍ਹਾਂ ਨੂੰ ਪਹਿਲਾਂ ਸ਼ੰਕੇ ਇਹਨਾਂ ਨੇ ਪਾ ਕੇ ਜਿਨ੍ਹਾਂ ਨੇ ਇਹਨਾਂ ਦੀ ਸਰਕਾਰ ਲਿਆਂਦੀ ਆ, ਅੱਜ ਉਹੀ ਸਾਨੂੰ ਕਹਿੰਦੇ ਕਿ ਸਾਨੂੰ ਬਾਦਲ ਸਾਹਿਬ ਨੂੰ ਮਿਲਾਓ।
ਹੂੰ ਹੂੰ।
ਵੱਡੀ ਗਿਣਤੀ ਦੇ ਵਿੱਚ ਨੌਜਵਾਨ ਜਿਹੜੇ ਅੱਜ ਬੱਚੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਬਦੌਲਤ ਜੁੜੇ, ਜਿਨ੍ਹਾਂ ਨੇ ਜੋ ਕੰਮ ਸਰਕਾਰ ਦੇ ਸੀ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੀਤੇ। ਜਿਹੜੇ ਹੜ੍ਹਾਂ 'ਚ ਕਿਸੇ ਸਰਕਾਰ ਨੇ ਬਾਂਹ ਨਹੀਂ ਫੜੀ, ਸੁਖਬੀਰ ਸਿੰਘ ਬਾਦਲ ਨੇ ਉਹਨਾਂ ਲੋਕਾਂ ਦੀ ਬਾਂਹ ਫੜੀ ਹੈ ਤੇ ਉਹਦੇ ਨਤੀਜੇ ਵੀ ਲੋਕਾਂ ਨੇ ਤਰਨਤਾਰਨ ਦੀ ਚੋਣ 'ਚ ਦੇਤੇ। ਉੱਥੋਂ ਵੀ ਅਸੀਂ ਜਿੱਤਦੇ ਸੀ ਤੇ ਇਹ ਵੀ ਅਸੀਂ ਸਾਰੀਆਂ ਸੀਟਾਂ ਜਿੱਤਦੇ ਸੀ। ਸਤਿਗੁਰੂ ਕਿਰਪਾ ਕਰੂਗਾ, ਦੁਬਾਰਾ ਜਿਹੜੀ ਸਤਾਈ ਚ ਸੁਖਬੀਰ ਸਿੰਘ ਬਾਦਲ ਨੇ ਮੁੱਖ ਮੰਤਰੀ ਬਣਨਾ। ਡਾਇਨਾਸੌਰ ਵੀ ਆ ਗਏ ਤੇ ਸੁਖਬੀਰ ਸਿੰਘ ਬਾਦਲ ਵੀ ਆ ਗਏ।
ਇਸ ਤੋਂ ਅਗਲਾ ਐਕਸ਼ਨ ਕੀ ਹੋਇਆ ਤੁਹਾਡਾ ਜੀ?
ਅਸੀਂ ਜਿਵੇਂ ਚੋਣਾਂ ਹੋ ਗਈਆਂ, ਪਹਿਲਾਂ ਤਾਂ ਸਾਰੇ ਵਰਕਰ ਸਾਹਿਬਾਨਾਂ ਦਾ ਅਸੀਂ ਧੰਨਵਾਦ ਕਰਨ ਜਾਵਾਂਗੇ, ਚਾਹੇ ਕੋਈ ਜਿੱਤਿਆ ਚਾਹੇ ਕੋਈ ਹਾਰਿਆ, ਉਹਨਾਂ ਨੇ ਦਿਨ ਰਾਤ ਕਰਕੇ ਮਿਹਨਤ ਕੀਤੀ, ਅਸੀਂ ਹਾਰੇ ਨਹੀਂ, ਅਸੀਂ ਜਿੱਤੇ ਹੀ ਹਾਂ। ਉਹਨਾਂ ਦਾ ਧੰਨਵਾਦ ਕਰਾਂਗੇ। ਅਗਲਾ ਪ੍ਰੋਗਰਾਮ ਜਿਵੇਂ ਪਾਰਟੀ ਪ੍ਰਧਾਨ ਹੁਕਮ ਕਰਨਗੇ, ਉਹਨਾਂ ਦੇ ਹੁਕਮਾਂ ਅਨੁਸਾਰ ਹੀ ਅਸੀਂ ਚੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Punjab ਸਰਕਾਰ ਮੁਰਦਾਬਾਦ, Punjab ਸਰਕਾਰ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ।
Punjab ਸਰਕਾਰ ਮੁਰਦਾਬਾਦ, Punjab ਸਰਕਾਰ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸੂਬਾ ਸਿੰਘ ਬਾਦਲ ਜਿੰਦਾਬਾਦ।